ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਪਟਿਆਲਾ ਹਲਕੇ ਤੋਂ ਪ੍ਰੋਫੈਸਰ ਮਹਿੰਦਰ ਪਾਲ ਸਿੰਘ ਵੱਲੋਂ ਸਮਾਣਾ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਣੀ ਚੋਣ ਮੀਟਿੰਗਾਂ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੂੰ ਭਾਰੀ ਹੁੰਗਾਰਾ ਮਿਲ ਰਿਹਾ। ਨੌਜਵਾਨ ਸਾਥੀ ਉਹਨਾਂ ਨਾਲ ਜੁੜ ਰਹੇ ਹਨ। ਉਹਨਾਂ ਨੇ ਕਿਹਾ ਕਿ ਮੈਨੂੰ ਲਗਾਤਾਰ ਲੋਕਾਂ ਦਾ ਜਿਹੜਾ ਸਾਥ ਮਿਲ ਰਿਹਾ ਹੈ, ਉਸ ਦੇ ਲਈ ਮੈਂ ਲੋਕਾਂ ਦੇ ਲਈ ਸੇਵਾ ਕਰਾਂਗਾ। ਜੇ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਸੀ, ਹਲਕੇ ਦੇ ਵਿੱਚ ਜਿਹੜੇ ਵਿਕਾਸ ਕੰਮ ਹੈ ਉਹ ਪੂਰੇ ਕੀਤੇ ਜਾਣਗੇ।
ਦੇਖੋ, ਇਲੈਕਸ਼ਨ ਵਿੱਚ ਘੁੰਮਣਾ ਤਾਂ ਪੈਂਦਾ ਹੈ।
ਹਾਂਜੀ, ਹਾਂਜੀ।
ਪਰ ਜਿਹੜਾ ਅੱਜ ਦਾ ਮੇਰਾ ਟੂਰ ਸੀ, ਜਿਉਂ-ਜਿਉਂ ਅਗਲਾ ਦਿਨ ਆਉਂਦਾ ਹੈ, ਪਿਛਲੇ 7 ਕੁ ਦਿਨ 'ਚ ਇੱਕ ਐਸੀ ਤਬਦੀਲੀ ਆਈ ਹੈ ਕਿ ਮਤਲਬ ਕਿ ਜੇ ਮੇਰੇ 'ਚ ਖੂਨ ਦੀ ਕਮੀ ਹੋਈ ਨਾ, ਉਹ ਪੂਰੀ ਹੋ ਜੂ।
ਹਾਂਜੀ, ਹਾਂਜੀ। ਹਾਂਜੀ।
ਮੇਰਾ ਮਤਲਬ ਬੱਚੇ ਇੰਨਾ ਰਿਸਪੌਂਸ ਦੇ ਰਹੇ ਨੇ ਔਰ ਸਮਝ ਕੇ ਦੇ ਰਹੇ ਨੇ, ਕੋਈ ਜਜ਼ਬਾਤੀ ਹੋ ਕੇ ਨਹੀਂ ਦੇ ਰਹੇ, ਸਮਝ ਕੇ ਦੇ ਰਹੇ ਨੇ ਵੀ ਉਹਨਾਂ ਦੀ ਅਸਲੀ ਧਿਰ ਹੈ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਵੀ ਅਸੀਂ ਜਾਂ ਸਾਡੇ ਪਿਤਾ ਜੀ ਜਾਂ ਸਾਡੇ ਬੀਬੀ ਜੀ ਹੋਣੀ ਕਿਉਂ ਦੂਜਿਆਂ ਕੋਲ ਜਾਂਦੇ ਰਹੇ। ਅੱਜ ਇੱਥੇ ਨਹੀਂ, ਵਿਦੇਸ਼ਾਂ ਤੋਂ ਵੀ ਫੋਨ ਹੋ ਰਹੇ ਨੇ ਕਿ ਜਾ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪਾਰਟੀ ਦੇ ਕੈਂਡੀਡੇਟ ਜਿੱਥੇ ਵੀ, ਜਿੱਥੇ ਮੈਂ ਆ, ਉੱਥੇ ਕੋਈ ਹੋਰ ਆ, ਉੱਥੇ ਕੋਈ ਹੋਰ ਹੈ, ਮਾਨ ਸਾਹਿਬ ਖੁਦ ਨੇ, ਉਹਨਾਂ ਨਾਲ ਜਾ ਕੇ ਫੋਟੋ ਖਿਚਾ ਕੇ ਸਾਨੂੰ ਭੇਜੋ। ਇਹ ਬੱਚੇ ਉੱਥੇ ਜਦੋਂ ਬੈਠ ਕੇ ਕੈਨੇਡਾ, ਅਮਰੀਕਾ, ਹੋਰ ਮੁਲਕਾਂ 'ਚ ਡਿਸਕਸ ਕਰਦੇ ਨੇ ਕਿ ਸਾਡੀ ਅਸਲੀ ਧਿਰ ਕੌਣ ਹੈ, ਤਾਂ ਉਹਨਾਂ ਨੂੰ ਇਹੀ ਲੱਗਦਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦੀ ਅਸਲੀ ਧਿਰ।
ਠੀਕ ਹੈ।
ਬਸ ਇਹ ਚੀਜ਼ ਅੱਜ ਮੈਨੂੰ ਸਾਰਾ ਦਿਨ ਮਿਲਦੀ ਰਹੀ।
ਠੀਕ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।